ਮੀਟਿੰਗ ਲਈ ਬੁਲਾਉਣਾ, ਬੁਲਾ ਕੇ ਇਹੋ ਜਿਹਾ ਰਵੱਈਆ ਅਖਤਿਆਰ ਕਰਨਾ, ਉਹ ਵੀ ਜਿਵੇਂ ਚੰਡੀਗੜ੍ਹ ਹੈ, ਨਾ ਉਹ ਕੇਂਦਰ ਦੇ ਅਧੀਨ ਹੈ ਨਾ ਪੰਜਾਬ ਦਾ ਅਧੀਨ ਹੈ, ਉਹਨੂੰ ਐ ਵਰਤਿਆ ਗਿਆ ਮੀਟਿੰਗ ਲਈ। ਮੀਟਿੰਗ ਤੋਂ ਬਾਅਦ ਫਿਰ ਗ੍ਰਿਫਤਾਰੀ ਲਈ ਵਰਤਿਆ ਗਿਆ ਪੰਜਾਬ। ਜਿਹੜਾ ਮੁੱਖ ਮੰਤਰੀ ਇਹ ਕਹਿੰਦਾ ਹੋਵੇ ਵੀ ਅਸੀਂ ਧਰਨਿਆਂ ਚੋਂ ਸਾਡੀ ਪਾਰਟੀ ਨਿਕਲੀ ਹੈ, ਅਸੀਂ ਬਦਲਾਅ ਦੇ ਰੂਪ ਦੇਵਾਂਗੇ ਲੋਕਾਂ ਨੂੰ, ਜਿਹੇ ਜਿਹਾ ਅਤਿਆਚਾਰ ਇਹਨਾਂ ਨੇ ਪੂਰੀ ਫੋਰਸ ਨੇ, ਡੱਲੇਵਾਲ ਸਾਹਿਬ ਸਭ ਨੂੰ ਪਤਾ ਕਿ ਮਰਨ ਵਰਤ ਤੇ ਬੈਠੇ ਨੇ, ਇਕੱਲਾ ਸਿਰਫ ਡਰਿਪ ਲੈ ਰਹੇ ਸੀ, ਡਰਿਪ ਵੀ ਉਹਨਾਂ ਦੀਆਂ ਜਿਹੜੀਆਂ ਨਾੜਾਂ ਬਲੌਕ ਹੋ ਰਹੀਆਂ ਸੀਗੀਆਂ, ਉਹਦੇ ਬਾਵਜੂਦ ਵੀ ਉਹਨਾਂ ਨੂੰ ਐਡੀ ਜ਼ਬਰਦਸਤੀ ਚੱਕ ਕੇ ਗ੍ਰਿਫਤਾਰ ਕਰਕੇ ਲੈ ਕੇ ਜਾਣਾ। ਸਾਡੇ ਉਹਨਾਂ ਦੇ ਜਿਹੜੇ ਵਲੰਟੀਅਰ ਸੀ ਉਹਨਾਂ ਦੀ ਸਾਂਭ ਸੰਭਾਲ ਤੇ ਉਹਨਾਂ ਦੇ ਪੱਗਾਂ ਲਾਹੁਣੀਆਂ, ਤਾਂ ਸਾਨੂੰ ਉਹਨੇ ਮੂਹਰੇ ਗੱਡੀ ਲਾਈ ਹੋਈ ਸੀ, ਉਹ ਗੱਡੀ ਦੇ ਚਾਰ ਚੁਫੇਰੇ ਆਪਦੀਆਂ ਗੱਡੀਆਂ ਲਾਉਣੀਆਂ, ਬਹੁਤ ਵੱਡਾ ਅਪਰਾਧ ਕੀਤਾ ਹੁੰਦਾ ਚੰਡੀਗੜ੍ਹ ਦੇ ਵਿੱਚ ਆ ਕੇ। ਮੀਟਿੰਗ ਨਹੀਂ, ਜਿਵੇਂ ਚੰਡੀਗੜ੍ਹ ਦੇ ਵਿੱਚ ਆ ਕੇ ਅਸੀਂ ਬਹੁਤ ਵੱਡਾ ਅਪਰਾਧ ਕੀਤਾ। ਇੱਕ ਦੂਜਿਆਂ ਨੂੰ ਪੰਜ ਪੰਜ ਛੇ ਛੇ ਜਣੇ ਚੁੰਬੜਨੇ, ਮੋਬਾਈਲ ਕੱਢ ਲੈਣੇ, ਗਰਦ ਨੇ ਵੀ ਕਿਤੇ ਨੂੰ ਤੁਸੀਂ ਚਾਰਜ ਨਾ ਕਰ ਦਿਓ। ਮੈਨੂੰ ਲੱਗਦਾ ਵੀ ਗ੍ਰਿਫਤਾਰੀਆਂ ਬਹੁਤ ਵਾਰੀ ਹੋਈਆਂ ਸਾਡੀਆਂ, ਤਕਰੀਬਨ ਕੋਈ ਜੇਲ੍ਹ ਨਹੀਂ ਰਹੀ ਹੋਣੀ ਜਿੱਥੇ ਅਸੀਂ ਨਹੀਂ ਗਏ। ਤਾਂ 84 ਤੋਂ ਲੈ ਕੇ ਸਰਕਾਰਾਂ ਇਹੀ ਕਰਦੇ, ਜਦੋਂ ਆਪਦੇ ਹੱਕ ਮੰਗਾਂਗੇ ਤਾਂ ਜੇਲ੍ਹਾਂ ਜਾਣੀਆਂ ਪੈਣੇ। ਪਰ ਜਿਹੇ ਜਿਹਾ ਮੁੱਖ ਮੰਤਰੀ ਭਗਵੰਤ ਮਾਨ ਨੇ, ਖਾਸ ਕਰਕੇ ਕੇਜਰੀਵਾਲ ਸਾਹਿਬ ਨੇ ਰੋਲ ਨਿਭਾਇਆ ਨਿੱਜੀ ਆਪਦਾ ਫਾਇਦਾ ਲੈਣ ਵਾਸਤੇ, ਹੋ ਸਕਦਾ ਆਪਦੇ ਇਹਨਾਂ ਨੇ ਕੋਈ ਮੰਤਰੀ ਬਚਾਏ ਹੋਣ ਜਾਂ ਕੋਈ ਗ੍ਰਾਂਟ ਲੈਤੀ ਹੋਵੇ ਅੰਦਰ ਖਾਤੇ ਕੁਛ ਇਹਨਾਂ ਨੇ ਜਿਹੜੀਆਂ, ਜਾਂ ਇਹਨਾਂ ਤੇ ਜਿਹੜੀ ਕੁਛ ਕੀਤਾ, ਉਹ ਸਾਰਾ ਗੁੱਸਾ ਫਿਰ ਇਹਨਾਂ ਨੇ ਕਿਸਾਨਾਂ ਤੇ ਕੱਢਿਆ। ਤਾਂ ਇਸ ਲਈ ਤਾਂ ਅਸੀਂ ਪੂਰੇ ਦੋਨੇ ਫੋਰਮ ਵੱਲੋਂ ਨਿਖੇਧੀ ਕਰਦੇ ਹਾਂ। ਉਦੋਂ ਬਾਅਦ ਜਦੋਂ ਸਾਨੂੰ ਆ ਕੇ ਕਿਲੇ ਦੇ ਵਿੱਚ ਰੱਖਿਆ ਗਿਆ ਤਾਂ ਨਾਲ ਹੀ ਡੱਲੇਵਾਲ ਸਾਹਿਬ ਵੀ ਉੱਥੇ ਆ ਗਏ, ਤਾਂ ਸਾਡੇ ਸਾਰੇ ਸਾਥੀ ਅਸੀਂ ਵੀ ਉੱਥੇ ਆ ਗਏ। ਅਸੀਂ ਇਹਨਾਂ ਨੂੰ ਬੇਨਤੀ ਕੀਤੀ ਖਾਸ ਕਰਕੇ ਵੀ ਇਹਨਾਂ ਨੂੰ ਮਿਲਾਇਆ ਜਾਵੇ, ਤਾਂ ਉੱਥੇ ਵੀ ਅੱਡੋ ਅੱਡੀ ਬਾਰਕਾਂ ਦੇ ਵਿੱਚ ਬੰਦ ਕਰਕੇ ਪਾਣੀ ਤੇ ਇੱਕ ਵੀ ਨਹੀਂ ਪਿਆਇਆ ਗਿਆ ਵੀ ਯਾਰ ਨਹੀਂ, ਤੁਸੀਂ ਇੱਕ ਦੂਜੇ ਨਾਲ ਗੱਲ ਨਾ ਕਰ ਲਓ। ਉਹ ਸਾਰੀ ਸਥਿਤੀ ਵੇਖ ਕੇ ਤਾਂ ਤਕਰੀਬਨ ਰਾਤ ਨੂੰ 2:30 ਵਜੇ ਸਾਨੂੰ ਪਟਿਆਲਾ ਜੇਲ੍ਹ ਦੇ ਵਿੱਚ, ਅਸੀਂ 148 ਬੰਦੇ ਸੀਗੇ ਇੱਥੇ, ਤਾਂ 148 ਨੂੰ ਲਿਆਂਦਾ ਗਿਆ ਪਟਿਆਲਾ ਜੇਲ੍ਹ ਦੇ ਵਿੱਚ। ਉਦੋਂ ਬਾਅਦ ਛੱਡਿਆ ਗਿਆ ਤਾਂ ਇੱਕ ਛਾਂਟੀ ਕਰਨ ਲੱਗ ਗਏ ਕਿ ਵੀ ਤੇਰੇ ਕੋਲੇ ਕੀ ਅਹੁਦਾ ਹੈ, ਤੇਰੇ ਕੋਲੇ ਕੀ ਹੈ, ਕੀ ਹੈ ਵਰਕਰ ਕੀ ਹੈ। ਤਾਂ ਉਹਨਾਂ ਨੇ ਜਦੋਂ ਛੱਡਣਾ ਸ਼ੁਰੂ ਕੀਤਾ ਤਾਂ ਸਾਨੂੰ ਵੀ ਲੱਗ ਗਿਆ ਸੀ ਪਤਾ ਵੀ ਇਹ ਜਿਹੜੇ ਸਾਰੇ ਆਗੂ ਹੈ ਉਹ ਨਹੀਂ ਛੱਡਣਾ ਚਾਹੁੰਦੇ। ਪਰ ਇੱਧਰ ਜਿਹੜੀ ਸਥਿਤੀ, ਡੱਲੇਵਾਲ ਸਾਹਿਬ ਨੇ 19 ਤਰੀਕ ਤੋਂ ਹੀ ਪਾਣੀ ਪੀਣਾ ਬੰਦ ਕਰਤਾ ਸੀਗਾ ਬਈ ਮੈਂ ਉਨਾ ਚਿਰ ਨਹੀਂ ਪਾਣੀ ਪੀਊਂਗਾ ਜਿੰਨਾ ਚਿਰ ਸਾਡੇ ਕਿਸਾਨ ਆਗੂਆਂ ਦੀ ਸਾਰਿਆਂ ਦੀ ਰਿਹਾਈ ਨਹੀਂ ਹੁੰਦੀ, ਅਸੀਂ ਬੈਠ ਕੇ ਅਗਲੇ ਪ੍ਰੋਗਰਾਮ ਤੇ ਮੀਟਿੰਗ ਨਹੀਂ ਕਰਦੇ, ਮੈਂ ਪਾਣੀ ਨਹੀਂ ਲਊਂਗਾ। ਤਾਂ ਮੈਂ ਕਹਿੰਦਾ ਪ੍ਰਮਾਤਮਾ ਦੀ ਮਿਹਰ ਆ, ਡਾਕਟਰਾਂ ਦੀ ਲਾਈਨ ਤੋਂ ਵੀ ਉੱਪਰ ਡੱਲੇਵਾਲ ਸਾਹਿਬ ਨੇ ਜਿਹੜਾ ਇੰਨਾ ਸਮਾਂ, ਅੱਜ 10ਵਾਂ ਦਿਨ ਹੈ, 10 ਦਿਨ ਪਾਣੀ ਤੋਂ ਬਗੈਰ, ਡਾਕਟਰ ਇਹ ਕਹਿੰਦੇ ਨੇ ਵੀ ਬਸ 3 ਤੋਂ 5 ਦਿਨ ਤਾਂ ਬੰਦਾ ਜਿਉ ਨਹੀਂ ਸਕਦਾ। ਤਾਂ ਜੋ ਕੁਝ ਭਵਿੱਖ ਦੇ ਵਿੱਚ ਡੱਲੇਵਾਲ ਸਾਹਿਬ ਨਾਲ ਬੀਤ ਰਿਹਾ ਤੇ ਉਹ ਦੇਖ ਰਹੇ ਨੇ, ਤਾਂ ਮੈਨੂੰ ਲੱਗਦਾ ਵੀ ਇਹ ਇੱਕ ਮੇਰੀ ਹੈ।
ਪਰ ਹੁਣ ਕੀ ਸਥਿਤੀ ਹੈ? ਤੁਸੀਂ ਮਿਲ ਕੇ ਆਏ ਹੋ, ਅੱਜ ਮੁਲਾਕਾਤ ਹੋਈ ਹੈ, ਹੁਣ ਕੀ ਸਥਿਤੀ ਹੈ?
ਸਥਿਤੀ ਬੋਲਿਆ ਤਾਂ ਜਾ ਹੀ ਨਹੀਂ ਰਿਹਾ। ਉਹ ਹੱਥ ਹੀ ਕਹਿ ਰਹੇ ਨੇ ਬਈ ਜਿਵੇਂ ਤੁਸੀਂ ਕਰਨਾ ਕਰੋ। ਹੁਣ ਅਸੀਂ ਲਗਭਗ ਜਿਹੜੇ ਜੇਲ੍ਹਾਂ ਦੇ ਵਿੱਚੋਂ ਬੰਦੇ ਆ ਰਹੇ ਨੇ, ਆਗੂ ਆ ਰਹੇ ਨੇ, ਜਦੋਂ ਸਾਰੀਆਂ ਜੇਲ੍ਹਾਂ ਦੇ ਵਿੱਚ ਲਗਭਗ 13 ਜੇਲ੍ਹਾਂ ਦੇ ਵਿੱਚ ਬੰਦੇ ਸੀਗੇ, 13 ਜੇਲ੍ਹਾਂ ਦੇ ਜਦੋਂ ਸਾਡੇ ਸੰਪਰਕ ਹੋ ਜਾਊਗਾ ਸਾਰੇ ਆਗੂਆਂ ਦੇ ਨਾਲ, ਉਹ ਫਿਰ ਅਸੀਂ ਡੱਲੇਵਾਲ ਬਾਰੇ ਜਿਹੜਾ ਪਾਣੀ ਉਹਨਾਂ ਨੇ ਬੰਦ ਕੀਤਾ ਸੀ, ਅਸੀਂ ਉਹਨਾਂ ਨੂੰ ਕਹਾਂਗੇ ਵੀ ਅਸੀਂ ਸਾਰੇ ਜਿਹੜੇ ਕਿਸਾਨ ਆ ਰਿਹਾ ਹੋ ਕੇ ਆ ਗਏ ਆ, ਸਾਡੀ ਅਪੀਲ ਤੇ ਬੇਨਤੀ ਤੇ ਤੁਸੀਂ ਪਾਣੀ ਲਓ। ਤਾਂ ਉਸ ਤੋਂ ਬਾਅਦ ਜਿਹੜੇ ਅਗਲੇ ਪ੍ਰੋਗਰਾਮ ਹੈ ਸਾਡੇ ਜਿਹੜੇ ਉਹ ਸਟੈਂਡ ਕਰਦੇ ਆ।
ਉਸ ਤੋਂ ਪਹਿਲਾਂ ਕੋਸ਼ਿਸ਼ ਕੀਤੀ ਜੀ ਤੁਸੀਂ ਪਾਣੀ ਪਿਲਾਉਣ ਦੀ? ਹੁਣ ਗਏ ਸੀ ਜਦੋਂ ਤਾਂ ਸਾਰੇ ਆਗੂ ਸੀਗੇ, ਸੁਖਜੀਤ ਸਿੰਘ ਸੀਗੇ, ਤੁਸੀਂ ਅਭਿਮਨਿਊ ਸੀਗੇ ਤੁਹਾਡੇ ਨਾਲ, ਤੁਸੀਂ ਗੱਲਬਾਤ ਕੀਤੀ ਉਹਨਾਂ ਨਾਲ ਪਾਣੀ ਪੀਣ ਲਈ?
ਨਹੀਂ, ਅਸੀਂ ਪਾਣੀ ਦੀ ਨਹੀਂ ਕੀਤੀ। ਅਸੀਂ ਡੱਲੇਵਾਲ ਸਾਹਿਬ ਨੂੰ ਇੰਨੀ ਕੁ ਜ਼ਰੂਰ ਕਿਹਾ ਆਵਾਜ਼ ਦੇ ਵਿੱਚ ਵੀ ਅਸੀਂ ਜਿਹੜਾ ਪਟਿਆਲਾ ਜੇਲ੍ਹ ਦੇ ਵਿੱਚੋਂ ਬੰਦੇ ਆ ਗਏ ਆ, ਰੋਪੜ ਜੇਲ੍ਹ ਦੇ ਵਿੱਚੋਂ ਆ ਗਏ ਆ, ਨਾਭਾ ਜੇਲ੍ਹ ਦੇ ਵਿੱਚੋਂ ਆ ਗਏ ਆ, ਸੰਗਰੂਰ ਦੇ ਵਿੱਚੋਂ ਆ ਗਏ ਆ, 5-7 ਜੇਲ੍ਹਾਂ ਦੀ ਜਿਹੜੀ ਸਾਡੇ ਕੋਲੇ ਰਿਪੋਰਟ ਸੀਗੀ ਉਹ ਅਸੀਂ ਦੱਸੀ ਹੈ। ਹਜੇ 5-7 ਜੇਲ੍ਹਾਂ ਦੀ ਸਾਡੇ ਕੋਲੇ ਰਿਪੋਰਟ ਆਈ ਨਹੀਂ ਗੀ। ਜਿਹੜੇ ਪੰਧੇਰ ਸਾਹਿਬ ਸੀਗੇ ਆਪਣੇ ਮੁਕਤਸਰ ਸੀਗੇ, ਮਨਜੀਤ ਰਾਏ ਫਰੀਦਕੋਟ ਸੀਗਾ, ਸੁਖਵਿੰਦਰ ਕੌਰ ਆਪਣੇ ਲੁਧਿਆਣੇ ਸੀਗੀ, ਉਹਨਾਂ ਨਾਲ ਹਜੇ ਸਾਡਾ ਸੰਪਰਕ ਨਹੀਂ ਹੋ ਸਕਿਆ। ਤਾਂ ਲਗਭਗ ਥੋੜ੍ਹੇ ਸਮੇਂ ਦੇ ਵਿੱਚ ਹੀ ਸਾਰਾ ਸਾਨੂੰ ਜਦੋਂ ਡਾਟਾ ਆ ਜਾਊਗਾ, ਅਧਿਕਾਰੀ ਲੱਗੇ ਹੋਏ ਨੇ ਵੀ ਕਿਸੇ ਜੇਲ੍ਹ 'ਚ ਨਹੀਂ, ਜਦੋਂ ਓਪਨ ਸਾਰਾ ਰਿਪੋਰਟ ਆ ਜਾਊਗੀ ਤਾਂ ਫਿਰ ਡੱਲੇਵਾਲ ਸਾਹਿਬ ਨੂੰ ਅਸੀਂ ਸਾਰੀ।
ਕੋਟਲਾ ਸਾਹਿਬ, ਲੱਗਦਾ ਹੈ ਕਿ ਏਕਤਾ ਦਾ ਅਸਰ ਹੈ, ਕਿਉਂਕਿ ਕੱਲ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਵੀ ਇਹ ਕਾਲ ਦਿੱਤੀ ਗਈ ਕਿ ਤੁਸੀਂ ਲੋਕਾਂ ਨੇ ਵੀ ਹਿਮਾਇਤ ਕੀਤੀ ਕਿ ਅਸੀਂ ਨਾਲ ਖੜਾਂਗੇ, ਉਹਨਾਂ ਨੇ ਵੀ ਕਿਹਾ ਕਿ ਤੁਹਾਡੀ ਹਿਮਾਇਤ ਕੀਤੀ, ਇਹ ਏਕੇ ਦਾ ਅਸਰ ਹੈ ਜੀ?
ਵੇਖੋ, ਏਕੇ ਦਾ ਅਸਰ ਤਾਂ ਹਮੇਸ਼ਾ ਹੀ ਹੁੰਦਾ ਹੁੰਦਾ, ਜਿਹਦੇ ਘਰ ਦੇ ਵਿੱਚ ਏਕਾ ਹੁੰਦਾ ਤਾਂ ਉਹ ਬਲ ਮਿਲਦਾ ਹੈ। ਪਰ ਮੈਨੂੰ ਲੱਗਦਾ ਵੀ ਡੱਲੇਵਾਲ ਸਾਹਿਬ ਦੀ ਜਿਹੜੀ ਮਿਹਨਤ, ਡੱਲੇਵਾਲ ਦੀ ਜਿਹੜੀ ਸਥਿਤੀ ਸਰਕਾਰ ਨੂੰ ਦਿਸੀ, ਕਿਉਂਕਿ ਬੜੀ ਗੁੰਝਲਦਾਰੀ ਦੇ ਵਿੱਚ ਰੱਖਿਆ ਹੋਇਆ ਵੀ ਜੇ ਇੱਥੇ ਕੁਝ ਹੋ ਵੀ ਜਾਂਦਾ, ਕਿਉਂਕਿ ਸਾਰਾ ਘੜਨਾ ਆਉਂਦਾ ਸਰਕਾਰਾਂ ਨੂੰ ਬਈ ਅਸੀਂ ਤਾਂ ਡੱਲੇਵਾਲ ਸਾਹਿਬ ਨੂੰ ਅਰੈਸਟ ਹੀ ਨਹੀਂ ਕੀਤਾ, ਸਾਡੀ ਤਾਂ ਗ੍ਰਿਫਤਾਰੀ ਨਹੀਂ ਸੀਗਾ, ਸਾਨੂੰ ਨਹੀਂ ਪਤਾ ਉਹ ਕੀ ਲੈ ਰਹੇ ਸੀਗੇ। ਉਹ ਸਾਰੀਆਂ ਸਥਿਤੀਆਂ ਫਿਰ ਅਸੀਂ ਸੋਚੀਆਂ ਵੀ ਪਹਿਲਾਂ ਸਾਰਿਆਂ ਅੱਗੋਂ ਦੀ ਰਿਹਾਈ ਹੋਵੇ, ਰਿਹਾਈ ਤੋਂ ਬਾਅਦ ਅਗਲਾ ਪੜਾਅ ਦੇਖਾਂਗੇ, ਕਿਉਂਕਿ ਦੋਨਾਂ ਸਰਕਾਰਾਂ ਨੇ ਵਿਉਂਤਬੰਦੀ ਬਣਾ ਲਈ ਹੈ ਬਈ ਮੈਂ ਦੋਸ਼ੀ ਨਾ ਹੋਵਾਂ, ਉਹ ਕਹਿੰਦਾ ਮੈਂ ਦੋਸ਼ੀ ਨਾ ਹੋਵਾਂ। ਵਿਉਂਤਬੰਦੀ ਦੋਨਾਂ ਦੀ ਬਹੁਤ ਅੰਦਰ ਖਾਤੇ ਘੜ ਕੇ ਜਿਹੜਾ ਕਿਸਾਨਾਂ ਤੇ ਐਕਸ਼ਨ ਕੀਤਾ। ਮੈਨੂੰ ਤਾਂ ਯਾਦ ਕਰਵਾਇਆ 84 ਵਾਲਾ ਵੇਖਿਆ ਆਪਾਂ, ਉਦੋਂ ਸਾਡੇ ਘਰ ਢਾਏ ਗਏ ਤਾਂ ਲੁੱਟ ਹੋਈ। ਇਵੇਂ ਜ਼ਿਕਰ ਚਲੋ ਸਾਡੀ ਗ੍ਰਿਫਤਾਰੀ ਹੋ ਗਈ, ਲਾਠੀ ਚਾਰਜ ਹੋ ਗਿਆ, ਕਰਦੇ ਸਰਕਾਰ, ਟਰਾਲੀ ਕੱਲੀ ਤੁਰਨ ਨਹੀਂ ਲੱਗੀ, ਘਰ ਪਾਈ ਕੱਲੇ ਤੁਰਨ ਨਹੀਂ ਲੱਗੇ, ਜਿਹੜੇ ਸਾਡੇ ਉੱਥੇ ਸ਼੍ਰੋਮਣੀ ਕਮੇਟੀ ਦੇ ਲੰਗਰ ਲੱਗੇ, ਜਿਹੜੇ ਲੋਕਾਂ ਨੇ ਲੰਗਰ ਲਾਏ, ਲੰਗਰ ਕਿਤੇ ਤੁਰਨ ਨਹੀਂ ਲੱਗੇ ਸੀਗੇ, ਲੰਗਰ ਚੱਕੇ ਗਏ, ਢਾਏ ਗਏ, ਖੰਡਿਆਏ ਗਏ।
ਫਰਿੱਜ ਕਿਹਦੇ ਕੋਈ ਕਰੰਟ ਲੱਗਣ ਲੱਗਿਆ ਸੀਗਾ, ਫਰਿੱਜਾਂ ਨੂੰ, ਕੂਲਰਾਂ ਨੂੰ, ਫਿਰ ਐਮਐਲਏ ਦੇ ਵਰਕਰਾਂ ਨੂੰ, ਐਮਐਲਏਆਂ ਨੂੰ, ਪੁਲਿਸ ਅਧਿਕਾਰੀਆਂ ਨੂੰ ਸਮਾਨ ਚੁਕਾਇਆ ਗਿਆ। ਤੇ ਹੁਣ ਉੱਥੇ ਬਹਾ ਕੇ ਇੱਕ ਪਾਰਲੀਮੈਂਟ ਤੇ ਕਮੇਟੀ ਬਣਾਤੀ ਜੀ। ਕਮੇਟੀ ਕਿਹਨੇ? ਫੋਰਸ ਨੇ। ਫੋਰਸ ਨੇ ਢਾਇਆ, ਫੋਰਸ ਨੇ ਕਮੇਟੀ ਬਣਾਤੀ। ਦੇਖੋ ਜੀ, ਕੋਈ ਰਿਪੋਰਟ ਨਹੀਂ, ਕੋਈ ਟਰਾਲੀ ਨਹੀਂ ਪਾਸੇ, ਸਮਾਨ ਕਿਸਾਨਾਂ ਨੂੰ ਮਿਲ ਗਿਆ। ਉਹ ਸਾਰੀ ਹੁਣ ਸਾਡੀ ਬਾਹਰੋਂ ਰਿਪੋਰਟ ਲੈ ਕੇ ਉਹ ਜਿਹੜਾ ਸਾਰਾ ਗੁੱਸਾ ਹੈ ਉਹ ਕਿਸਾਨਾਂ ਦਾ, ਉਹ ਤਾਂ ਭਰਿਆ ਪਿਆ। ਤਾਂ ਉਹ ਸਾਰੀ ਸਥਿਤੀ ਥੋੜੇ, ਮੈਂ ਜ਼ਿਆਦਾ ਟਾਈਮ ਨਾ ਲਾਂ, ਅਸੀਂ ਥੋੜੇ ਚਿਰ ਦੇ ਵਿੱਚ ਹੀ ਸਾਰੇ ਸਾਡੇ ਆਗੂ ਇੱਥੇ ਇਕੱਠੇ ਹੋ ਜਾਣਗੇ। ਆਗੂ ਫਿਰ ਡੱਲੇਵਾਲ ਸਾਹਿਬ ਨੂੰ ਅਪੀਲ ਕਰਕੇ ਜਿਹੜਾ ਉਹਨਾਂ ਨੂੰ ਪਾਣੀ ਦੀ ਬੇਨਤੀ ਜ਼ਰੂਰ ਕਰਾਂਗੇ ਅਸੀਂ ਵੀ ਜਿਹੇ ਜਿਹੀ ਉਹਨਾਂ ਦੀ ਸਥਿਤੀ ਹੈ, ਸਾਹ ਵੀ ਮਸਾਂ ਆ ਰਿਹਾ, ਬੋਲਿਆ ਨਹੀਂ ਜਾ ਰਿਹਾ। ਤਾਂ ਉਸ ਤੋਂ ਬਾਅਦ ਕਰਕੇ ਫਿਰ ਅਗਲੇ ਪ੍ਰੋਗਰਾਮ ਬਾਰੇ ਅਸੀਂ ਪੀਸੀ ਕਰਾਂਗੇ 10 ਵਜੇ ਤੇ।
ਬਹੁਤ ਬਹੁਤ ਧੰਨਵਾਦ। ਤੇ ਬਿਲਕੁਲ ਕਾਕਾ ਸਿੰਘ ਕੋਟਲਾ ਸਾਡਾ ਮੌਜੂਦ ਸੀਗੇ ਅਮਿਤ, ਔਰ ਸਿੱਧੇ ਤੌਰ ਦੇ ਉੱਪਰ ਕਹਿ ਰਹੇ ਨੇਗੇ ਕਿ ਹੁਣ 10 ਵਜੇ ਸਾਰੇ ਕਿਸਾਨ ਆਗੂ ਜਿਹੜੇ ਨੇ ਉਹ ਇਕੱਠੇ ਹੋਣਗੇ ਔਰ ਉਸ ਤੋਂ ਬਾਅਦ ਜਗਜੀਤ ਸਿੰਘ ਡੱਲੇਵਾਲ ਨੂੰ ਪਾਣੀ ਪਿਲਾਇਆ ਜਾਵੇਗਾ, ਕਿਉਂਕਿ 19 ਤਰੀਕ ਤੋਂ ਜਗਜੀਤ ਸਿੰਘ ਡੱਲੇਵਾਲ ਨੇ ਪਾਣੀ ਛੱਡਿਆ ਹੋਇਆ, ਮਰਨ ਵਰਤ ਲਗਾਤਾਰ ਜਾਰੀ ਸੀਗਾ। ਉਸ ਤੋਂ ਬਾਅਦ ਅੱਜ ਜਦੋਂ ਜੇਲ੍ਹ ਤੋਂ ਨਿਕਲਣ ਤੋਂ ਬਾਅਦ ਪਹੁੰਚ ਰਹੇ ਨੇ, ਉਹ ਧੀਰੇ ਧੀਰੇ ਸਾਰੇ ਪਹੁੰਚ ਰਹੇ। ਸਰਵਣ ਸਿੰਘ ਪੰਧੇਰ ਕੁਝ ਹੀ ਦੇਰ ਤੱਕ ਜਿਹੜਾ ਬਹਾਦਰਗੜ੍ਹ ਦੇ ਕਿਲੇ ਵਿੱਚ ਪਹੁੰਚ ਜਾਣਗੇ ਔਰ ਉਹਨਾਂ ਦੇ ਵੱਲੋਂ ਵੀ ਪ੍ਰੈਸ ਕਾਨਫਰੰਸ ਜਿਹੜੀ ਆ ਉਹ ਕਿਤੇ ਨਾ ਕਿਤੇ ਕੀਤੀ ਜਾਵੇਗੀ ਔਰ ਅਗਲੀ ਰਣਨੀਤੀ ਜਿਹੜੀ ਆ ਉਹ ਉਲੀਕੀ ਜਾਵੇਗੀ। ਤਾਂ ਇਹ ਜ਼ਰੂਰ ਕਿਤੇ ਨਾ ਕਿਤੇ ਵੇਖਣ ਵਾਲੀ ਹੋਵੇਗੀ ਅਮਿਤ।
ਨਜ਼ਰ ਬਣਾਏ ਰੱਖੋ ਦਮਨ, ਇੱਥੇ ਅਪਡੇਟ ਅੱਗੇ ਵੀ ਤੁਹਾਡੇ ਕੋਲੋਂ ਲੈਂਦੇ ਰਹਾਂਗੇ। ਫਿਲਹਾਲ ਬਹੁਤ ਸ਼ੁਕਰੀਆ ਸਾਰੀ ਜਾਣਕਾਰੀ ਸਾਡੇ ਦਰਸ਼ਕਾਂ ਤੱਕ ਪਹੁੰਚਾਉਣ ਦੇ ਲਈ। ਸੋ ਜਗਜੀਤ ਸਿੰਘ ਡੱਲੇਵਾਲ ਪਾਣੀ ਦਾ ਘੁੱਟ ਤੱਕ ਨਹੀਂ ਪੀ ਰਹੇ, ਕਿਸਾਨ ਆਗੂ ਇਹ ਜਾਣਕਾਰੀ ਦਿੰਦੇ ਸਾਹਮਣੇ ਆ ਰਹੇ ਨੇ। ਵੇਖਣਾ ਹੋਵੇਗਾ ਕਿ ਅੱਗੇ ਹੁਣ ਕੀ ਕੁਝ ਰਣਨੀਤੀ ਉਲੀਕੀ ਜਾਂਦੀ ਕਿਸਾਨ ਆਗੂਆਂ ਵੱਲੋਂ।